13 ਪੋਹ ਨੂੰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਨੇ ਸੂਬੇ ਸਰਹੰਦ ਕੋਲ ਜਾ ਕੇ ਉਹਨਾਂ ਦੇ ਸਰੀਰਾਂ ਦੀ ਮੰਗ ਕੀਤੀ ਕਿ ਭਾਈ, ਅਸੀਂ ਅੰਤਮ ਸੰਸਕਾਰ ਕਰਨਾ। ਤਾਂ ਸੂਬੇ ਸਰਹੰਦ ਦਾ ਲਾਲਚ ਇੰਨਾ ਵੱਧ ਚੁੱਕਾ ਸੀ, ਉਹ ਕਹਿੰਦਾ ਜੀ ਜ਼ਮੀਨ ਖਰੀਦਣੀ ਪਵੇਗੀ ਤੁਹਾਨੂੰ, ਅਸੀਂ ਤਾਂ ਜ਼ਮੀਨ ਨਹੀਂ ਐਵੇਂ ਦੇ ਸਕਦੇ ਸੰਸਕਾਰ ਕਰਨ ਵਾਸਤੇ, ਪਰ ਮੋਹਰਾਂ ਵੀ ਖੜਵੀਆਂ ਕਰਨੀਆਂ ਪੈਣਗੀਆਂ। ਤੇ ਦੀਵਾਨ ਟੋਡਰਮੱਲ ਜੀ ਨੇ ਖੜਵੀਆਂ ਮੋਹਰਾਂ ਕਰਕੇ ਤੇ ਉਹ ਜਗ੍ਹਾ ਜਿਹੜੀ ਆ ਖਰੀਦੀ। 78,000 ਸੋਨੇ ਦੀਆਂ ਮੋਹਰਾਂ ਸੀ ਜਿਹੜੀਆਂ, ਜਿਨ੍ਹਾਂ ਦੀ ਕੀਮਤ 2 ਅਰਬ 50 ਕਰੋੜ ਰੁਪਏ ਬਣਦੀ ਆ। ਜੋਤੀ ਸਰੂਪ ਦਾ ਸਥਾਨ ਦੁਨੀਆ ਦੀ ਉਹ ਸਭ ਤੋਂ ਮਹਿੰਗੀ ਜਗ੍ਹਾ ਜਿੱਥੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਦੀਵਾਨ ਟੋਡਰਮੱਲ ਜੀ ਨੇ ਆਪਣਾ ਸਾਰਾ ਕੁਝ ਵੇਚ ਵੱਟ ਕੇ ਜ਼ਮੀਨ ਖਰੀਦ ਕੇ ਸੰਸਕਾਰ ਕੀਤਾ। ਮੋਤੀ ਰਾਮ ਮਹਿਰਾ ਜੀ ਵੀ ਉਹਨਾਂ ਦੇ ਨਾਲ ਲੱਗੇ ਸਨ।